ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕੌਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਹ ਤਾਜੀ ਸੂਈ ਵੈੜ ਇੱਕ ਤੁਹਾਨੂੰ ਦਿਖਾਉਣੀ ਹੈ ਜਰਸੀ ਦੇ ਵਿੱਚ, ਤੇ ਮਗਰ ਵੀ ਇਹਦੇ ਜਰਸੀ ਵੱਛੀ ਆ, ਤਾਜੀ ਸੂਈ ਆ ਜੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਸਾਰੀਆਂ ਮੇਰੀਆਂ ਧੀਆਂ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਹੈ ਜੀ, ਗੁਰੂ ਰਾਮਦਾਸ ਦੀ ਕਿਰਪਾ, ਆਪਾਂ ਤੇ ਉਹਦਾ ਨਾਂ ਲੈ ਕੇ ਤੇ ਉਹਦੇ ਆਸਰੇ ਹੀ ਹਾਂ ਜੀ।
ਠੀਕ ਆ, ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ?
ਹਾਂਜੀ, ਚੱਲੀ ਜਾਂਦਾ ਆਪਾਂ ਕੰਮ ਕਾਰ ਆਪਣਾ ਕਿੰਨਾ ਕੁ, ਇੱਕ ਹੀ ਆਪਾਂ ਲਿਆਉਂਦੇ ਤੈਨੂੰ ਪਤਾ, ਤੇ ਉਹ ਵੀ ਬੜੀ ਮੁਸ਼ਕਲ ਡੰਗਰ ਲੱਭਦਾ।
ਹਾਂਜੀ ਹਾਂਜੀ।
ਹਰਪ੍ਰੀਤ ਸਿੰਘ, ਪਤਾ ਨਹੀਂ ਕੀ ਗੱਲ, ਕਿੱਧਰ ਗਾਈਆਂ ਚਲੇ ਗਈਆਂ, ਚਾਰ ਚਾਰ ਪੰਜ ਪੰਜ ਦਿਨ ਖੱਜਲ ਹੋਣਾ ਪੈਂਦਾ, ਫੇਰ ਜਾ ਕੇ ਸਾਨੂੰ ਇੱਕ ਮਿਲਦੀ ਆ, ਉਹ ਵੀ ਜਿਹੜੀ ਸਾਡੇ ਪਸੰਦ ਦੀ ਹੁੰਦੀ ਆ।
ਅੱਛਾ। ਅੱਛਾ। ਅੱਛਾ।
ਸਾਡੇ ਪਸੰਦ ਵੀ ਲੈਣੀ ਠੰਡੀ ਸੀਲ ਉਹਨਾਂ, ਇਹ ਵਹਿੜ ਆ, ਲੱਤਾਂ ਮਾਰਦੀਆਂ, ਇਹਨੇ ਹਿੱਲਣਾ ਹੀ ਨਹੀਂ, ਭਾਵੇਂ ਸਾਰਾ ਟੱਬਰ ਹੀ ਥੱਲੇ ਬਹਿ ਜੀ ਇਹਦੇ, ਏਡੀ ਸੀਲੀ।
ਠੀਕ ਆ। ਅੱਛਾ।
ਤੈਨੂੰ ਪਤਾ ਸੀਲੀ ਤੇ ਆਪਣਾ ਡੰਗਰ ਵੇਖਦਾ, ਮਸ਼ਹੂਰੀ ਆਪਣੀ ਸੀਲੀ।
ਹਾਂਜੀ ਹਾਂਜੀ।
ਜੇ ਇੱਕ ਵੀ ਬਾਪੂ ਕੋ ਜਿਹੀ ਆਖਣੀ ਬਾਪੂ ਆ, ਲੋਕਾਂ ਆਖਿਆ ਕਰਨਾ ਬਾਪੂ ਤਾਂ ਸਿਲੌਤਾਂ ਬੜੀਆਂ ਕਰ ਦਿੰਦੇ ਆ, ਕੀ ਬਣ ਡਿਆ।
ਠੀਕ ਆ।
ਇਹ ਹੈਗਾ ਕਿ ਡੰਗਰ ਮੇਰੇ ਵਾਸਤੇ ਤੇ ਬੜਾ ਮੁਸ਼ਕਲ ਹੋ ਗਿਆ ਲੱਭਣਾ।
ਠੀਕ ਆ।
ਹਾਂਜੀ, ਨਾਮ ਮੇਰਾ ਸਰਦਾਰ ਅਮਰਜੀਤ ਸਿੰਘ ਮਾਨ ਹੈ ਜੀ।
ਚਲੋ ਨਾਮ ਦੱਸ ਦੇ ਕਰੀ। ਹਾਂਜੀ।
ਪਿੰਡ ਮੇਰਾ ਚੱਕ ਔਲਿਆ ਤੇ ਬੋੜੀ ਚੱਕ ਨਾਲ ਜ਼ਿਆਦਾ ਮਸ਼ਹੂਰ ਹੈ।
ਠੀਕ ਆ।
ਹਾਂਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਤੇ ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪੰਝੱਤਰ ਦੋ ਅਠਾਨਵੇਂ ਨੜਿਨਵੇਂ ਚਾਰ ਤੇਰਾਂ।
ਠੀਕ ਹੈ। ਤੇ ਕਿੰਨਵਾਂ ਸੂਆ ਸੂਈ ਜੇ?
ਇਹ ਵੈੜ ਹੈ ਵੇਖ, ਪਹਿਲਣੀ ਹੈ ਆ, ਪਹਿਲਾ ਸੂਆ ਜੀ।
ਅੱਛਾ, ਪਹਿਲਾ ਸੂਆ ਸੂਈ ਹੈ। ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਕੱਲ ਸਵੇਰੇ ਸੂਈ ਜੀ।
ਕੱਲ੍ਹ ਸਵੇਰ ਦੀ ਸੂਈ ਆ।
ਹਾਂਜੀ,
ਤੇ ਅਜੇ ਤੇ ਫਿਰ ਇੱਕ ਦੋ ਚਵਾਈਆਂ ਹੋਈਆਂ ਹੋਣੀਆਂ।
ਅਜੇ ਦੋ ਚਵਾਈਆਂ ਹੋਈਆਂ ਤੇ ਹੁਣ ਕਰਨੀ ਆਪਾਂ।
ਅੱਛਾ ਜੀ, ਹੁਣ ਹੁਣ ਹੁਣ
ਅਜੇ ਤੇ ਤਾਂ ਜਿਹਨੂੰ ਕਿੱਲ ਨਹੀਂ ਆਪਾਂ ਤੇ ਉਹ ਕੱਢੇ ਅਜੇ, ਹਜੇ ਪੂਰੀ ਸਾਫ਼ ਨਹੀਂ ਕੀਤੀ।
ਅੱਛਾ। ਤੇ ਉਹ ਸੀਲ ਨਿਕਲੀ ਉਸ ਤਰ੍ਹਾਂ ਔਲ ਤਾਂ ਨਹੀਂ ਕਰਦੀ ਕੋਈ?
ਮੈਂ ਨਾ ਕੋਈ ਵਾਂਗਾ ਨਹੀਂ, ਕੋਈ ਰੱਸੀ, ਹੁਣੇ ਬਹਿ ਕੇ ਆਪਾਂ ਵਿਖਾ ਦੇਣਾ, ਆਖੇ ਦੋ ਜਣੇ ਬਹਿ ਜੀ ਅਸੀਂ ਉਧਰ ਉਧਰ ਹੀ ਥੱਲੇ, ਏਡੀ ਸੀਲ ਆ।
ਅੱਛਾ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਜਰਸੀ ਚ ਆ, ਇਹ ਕਰਮ ਗਰਮੀ ਤੇ ਇਹਨੇ ਮਹਿਸੂਸ ਨਹੀਂ ਕਰਨੀ, ਐਦੋਂ ਬਾਅਦ ਤੇ ਗਰਮੀ ਹੋਰ ਪੈਣੀ ਵੀ ਨਹੀਂ ਨਾ, ਤੇ ਉਹ ਅਖੀਰਲੇ ਦਿਨ ਨੇ ਗਰਮੀ ਦੇ ਜਿੰਨੀ ਫੁੱਲ ਪੈਣ ਡਈ ਆ, ਤੇ ਹੁਣ ਵੀ ਇਹਨੂੰ ਮਹਿਸੂਸ ਨਹੀਂ ਕਰਦੀ ਗਰਮੀ, ਜਿੱਥੇ ਮਰਜ਼ੀ ਇਹਨੂੰ ਬੰਨ੍ਹ ਛੱਡੋ।
ਅੱਛਾ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਅੱਛਾ।
ਤੇ ਦੁੱਧ ਗਰਮੀ ਦੇ ਵਿੱਚ ਦਸ ਕਿਲੋ ਬੜਾ ਹੁੰਦਾ, ਕਹਿਣ ਨੂੰ ਭਾਵੇਂ ਚੌਦਾਂ ਪੰਦਰਾਂ, ਜਿਹੜਾ ਗਰਮੀ ਦਾ ਅੱਜ ਕੱਲ੍ਹ ਦਾ ਦੁੱਧ ਹੈ ਨਾ, ਉਹ ਫੱਗਣ ਚ ਇਹਦੇ ਪੰਦਰਾਂ ਵਰਗਾ ਗਿਣੋ ਤੁਸੀਂ।
ਅੱਛਾ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਦਸ ਗਿਆਰਾਂ ਕਿਲੋ ਦੇ ਨਾਰਮਲ ਚਵਾ ਜੂਗੀ ਇਹ।
ਠੀਕ ਆ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ, ਫਿਰ ਤੁਹਾਨੂੰ ਦਿਖਾਉਂਦੇ ਚੰਗੀ ਤਰ੍ਹਾਂ ਇਹਦਾ ਚਵਾ ਚਵੂ ਵੀ। ਹਾਂ, ਦੇਖ ਸਕਦੇ ਜੀ। ਬਾਕੀ ਜੇ ਕੋਈ ਥੋੜ੍ਹੀਆਂ ਥੋੜ੍ਹੀਆਂ ਭਲਾ ਹਵਾਨੇ ਤੇ ਹੈ ਹੀ ਆ।
ਇਹ ਮੈਲਾ ਲੱਗਾ ਪਿਆ, ਹਲ ਵੀ ਹੈਗੀ ਹੈ।
ਦਸ ਗਿਆਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਬੰਦ ਦਿਖਾ ਦਈਏ ਕਰੀ ਬਹਿ ਬੂ ਕੇ, ਪਤਾ ਲੱਗ ਜਾਊ ਚੰਗੀ ਤਰ੍ਹਾਂ ਠੰਡੀ ਸੀਲ ਦਾ। ਆ ਜਿਹੜੀ ਵੱਛੀ ਹੈ ਇਹਦੇ ਮਗਰ, ਬਾਕੀ ਜੇ ਤਾਜੀ ਸੂਈ ਹੈ ਵੱਛੀ ਨੂੰ ਵੀ ਦੁੱਧ ਚੁੰਘਣ ਦੀ ਜਾਂਚ ਨਹੀਂ ਅਜੇ ਪੂਰੀ। ਤੇ ਆਹ ਹਵਾਨਾ ਇਹਦਾ ਪਿੱਛੋਂ ਵੀ ਦੇਖ ਸਕਦੇ ਜੀ। ਆਹ ਦੇਖ ਸਕਦੇ ਥਣ ਇਹਦੇ ਲਾਗੇ ਦਾ ਦਿਖਾ ਦੋ ਵੀਰ ਜੀ ਚਵਾ ਫਿਰ। ਦੂਸਰੇ ਥਣਾਂ ਦਾ ਵੀ ਚਵਾ ਦਿਖਾ ਦਿਓ। ਠੀਕ ਹੈ। ਬਾਕੀ ਇਹ ਹੈ ਕਿ ਹੈਗੀ ਠੰਡੀ ਧੀਰੀ ਆ, ਕੋਈ ਰੱਸੀ ਦੀ ਲੋੜ ਨਹੀਂ ਹੈ, ਕੋਈ ਕੁਝ ਨਹੀਂ। ਇਹ ਚੀਜ਼ਾਂ ਦਾ ਵੀ ਜਿਹੜਾ ਬੜਾ ਵਾਧਾ ਹੁੰਦਾ ਵਾ। ਬਾਕੀ ਕਈ ਵੀਰਾਂ ਨੂੰ ਹੁੰਦਾ ਕਿ ਦੁੱਧ ਭਾਵੇਂ ਕਿਲੋ ਦੋ ਕਿਲੋ ਘੱਟ ਵੀ ਹੋਵੇ ਤੇ ਹੋਵੇ ਠੰਡੀ ਸੀਲ, ਗਰਮੀ ਝੱਲਣ ਵਾਲੀ ਹੋਵੇ, ਜਰਸੀ ਕ੍ਰੋਸ ਹੋਵੇ।
ਦੁੱਧ ਬੋਲਾ ਹੀ ਇਹਦਾ। ਬੜਾ ਹੀ।
ਆਹ ਦੇਖ ਸਕਦੇ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖਣਾ ਜੀ?
ਮੁੱਲ ਤੇ ਹਰਪ੍ਰੀਤ ਸਿੰਘ ਜਿਤਨਾ ਗਰਮੀ ਦਾ ਮਾਰ ਮਿਲਦਾ ਨਹੀਂ, ਜਿੰਨਾ ਮਰਜ਼ੀ ਰੱਖਦਾ, ਆਪਾਂ ਜਾਇਜ਼ ਕਰਦੇ ਹਾਂ, ਤੈਨੂੰ ਪਤਾ ਹਰ ਵਾਰੀ।
ਹਾਂਜੀ।
ਆਪਾਂ ਤਾਂ ਮੁੱਲ ਰੱਖਣਾ ਜੀ ਸੈਂਤੀ ਹਜ਼ਾਰ ਰੁਪਈਆ ਸਿਰਫ।
ਅੱਛਾ, ਤੇ ਵਿੱਚੋਂ ਕਰਨਾ ਮਾਣ ਤਾਨ
ਹਾਂਜੀ, ਵੇਖ ਲੈ ਜਿੰਨਾ ਕਰਨਾ ਤੂੰ ਵੀ ਕਰਦੇ ਫਿਰ।
ਕਰ ਦਿਓ ਆਪ, ਕਿੰਨਾ ਕਰਨਾ ਜੀ?
ਪੰਜ ਸੌ ਛੱਡ ਦਿੰਦੇ।
ਚਲੋ ਪੰਜ ਸੌ ਹੋਰ ਛੱਡ ਦਿਓ ਫਿਰ, ਛੱਤੀ ਦੀ ਦੇ ਦਿਓ।
ਛੱਤੀ ਚ ਫਿਰ ਹੁਣ ਛੋਟ ਛਾੜ ਹੀ ਰਹੀ ਨਹੀਂ, ਸੌ ਖਾਣੀ ਤੂੰ ਕੰਮ ਹੀ ਭੰਤਾ ਰਹਿ ਕੇ ਨਹੀਂ।
ਠੀਕ ਹੈ।
ਹਾਂਜੀ, ਚਲੋ ਕੋਈ ਗੱਲ ਨਹੀਂ, ਦੇ ਦਾਂਗੇ ਦੇ ਦਾਂਗੇ ਦੇ ਦਾਂਗੇ।
ਚਲੋ ਬਾਕੀ ਇਹ ਹੈ ਕਿ ਚਲੋ ਕੋਈ ਫੋਨ ਲਾਵੇ ਹਨਾ। ਤੇ ਬਾਕੀ ਇਹ ਕਿ ਇੱਥੋਂ ਆਪਣੀ ਪਾਸ ਕਰਕੇ ਚੰਗੀ ਤਰ੍ਹਾਂ ਵੇਖ ਕੇ ਖੜੇ ਹਨਾ।
ਹਾਂ, ਕੋਈ ਗੱਲ ਨਹੀਂ, ਆਪਾਂ ਸਾਰਾ ਸ਼ੱਕ ਹੀ ਕਢਾ ਦਿੱਤਾ, ਭਾਵੇਂ ਇਸ ਤਰ੍ਹਾਂ ਫੇਰ ਬਹਿ ਜਾਂਦੇ ਆ ਕਹੇ ਤੇ।
ਹਾਂਜੀ। ਠੀਕ ਹੈ ਜੀ।
ਆਪਣੀ ਸੀਲੀ ਦੀ ਫੁੱਲ ਗਰੰਟੀ ਹਰ ਵੀਡੀਓ 'ਚ ਮੈਂ ਕਹਿੰਦਾ, ਤੈਨੂੰ ਪਤਾ ਤੇ ਨਿਕਲਦੀਆਂ ਵੀ ਕਈ।
ਹਾਂਜੀ ਹਾਂਜੀ ਹਾਂਜੀ।
ਤੈਨੂੰ ਲਾਮਾ ਆਇਆ ਸੀਲੀ ਤੋਂ ਅਜੇ ਤੱਕ?
ਅਜੇ ਤੱਕ ਤੇ ਬਚਾਈ ਆ।
ਕਿੰਨੇ ਸਾਲ ਹੋ ਗਏ ਆਪਾਂ ਨੂੰ।
ਹਾਂਜੀ ਹਾਂਜੀ।
ਹਾਂ, ਦੁੱਧ ਸੇਵਾ ਦਾ ਹੁੰਦਾ। ਇਹ ਹੁਣ ਤਾਜੀ ਸੂਈ, ਮੈਂ ਆਖਾਂ ਨਾ ਦਸ ਕਿਲੋ ਪੰਦਰਾਂ ਭਰ ਦੇਣਾ ਉਹਨੇ, ਉਹ ਤੇ ਭਰਨਾ ਨਹੀਂ ਉਹਨੇ, ਇਹ ਤੇ ਸਾਂਭ ਕੇ ਹੀ ਹੈ ਨਾ, ਉਹ ਅਗਲੇ ਸਾਂਭਣੀ ਹੈ।
ਠੀਕ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੇਰਾ ਕੰਮ ਆ ਵੀ ਲੱਤ ਨਾ ਮਾਰਦਾ ਹੋਵੇ ਡੰਗਰ।
ਠੀਕ ਹੈ ਜੀ।
ਹਾਂਜੀ, ਕਿਸੇ ਧੀ ਭੈਣ ਨੇ ਚੋਣਾ, ਕੱਲੀ ਬਾਲਟੀ ਲੈ ਕੇ ਤੇ ਚੋ ਕੇ ਘਰ ਨੂੰ ਚੱਲ। ਇਹ ਨਹੀਂ ਵੀ ਤਿੰਨ ਜੀ ਹੋਣ ਇੱਕ ਡੰਗਰ ਨੂੰ ਚੋਣ ਵਾਸਤੇ।
ਠੀਕ ਹੈ ਜੀ।
ਹਾਂਜੀ, ਆਪਣੀ ਇਹ ਗਰੰਟੀ ਹੈ।
ਠੀਕ। ਬਾਕੀ ਇਹ ਹੈ ਕਿ ਆਪਣੀ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।